ਜਲੰਧਰ ਦੀ ਗਰੋਵਰ ਫੈਮਿਲੀ ਪਿਛਲੇ 40 ਸਾਲਾਂ ਤੋਂ ਕਾਂਗਰਸ 'ਚ ਸੇਵਾ ਨਿਭਾਉਂਦੇ ਹੋਏ ਤੇ ਪਹਿਲੇ ਉਸ ਤੋਂ ਬਾਅਦ BJP ਦੇ ਵਿੱਚ ਚੱਲ ਜਾਂਦੇ ਨੇ, BJP ਦੇ ਵਿੱਚ ਵੀ ਸੇਵਾ ਨਿਭਾਉਂਦੇ ਨੇ ਤੇ ਫਿਰ ਹੁਣ BJP ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ। ਇਸ ਬਾਰੇ ਸਾਡੇ ਨਾਲ ਅਨਮੋਲ ਗਰੋਵਰ ਜੀ, ਆਪਾਂ ਗੱਲਬਾਤ ਕਰਦੇ ਹਾਂ। ਗਰੋਵਰ ਜੀ, ਪਹਿਲੇ ਤਾਂ ਬਹੁਤ ਬਹੁਤ ਸਵਾਗਤ ਹੈ ਪੰਜਾਬ ਕੇਸਰੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਗਰੋਵਰ ਜੀ, ਕਾਰਨ ਕੀ ਰਹਿ ਗਿਆ? ਪਿਛਲੇ ਕਈ ਸਾਲਾਂ ਤੋਂ ਤੁਹਾਡੇ ਦਾਦਾ ਸਾਹਿਬ, ਫਾਦਰ ਸਾਹਿਬ, ਫਿਰ ਉਸ ਤੋਂ ਕਾਂਗਰਸ 'ਚ ਸੇਵਾ ਨਿਭਾਉਂਦੇ ਪਏ, ਕਾਂਗਰਸ ਨੂੰ ਅਲਵਿਦਾ ਕਹਿ ਕੇ BJP 'ਚ ਚੱਲ ਜਾਂਦੇ ਹੋ, BJP ਨੂੰ ਅਲਵਿਦਾ ਕਹਿ ਕੇ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਕਿਹੜੇ ਤੁਸੀਂ ਤੁਹਾਡੇ ਵੱਲੋਂ ਸ਼ਾਮਿਲ ਹੋਏ?
ਪਹਿਲਾਂ ਤਾਂ ਜੀ ਦੇਖੋ, ਗੱਲ ਇਹ ਹੈ ਕਿ ਸਾਡਾ ਪਰਿਵਾਰ ਜਿਹੜਾ ਸ਼ੁਰੂ ਤੋਂ ਹੀ 91 ਤੋਂ ਲੈ ਕੇ ਹੁਣ ਅੱਜ 2024 ਚੱਲਦਾ ਪਿਆ, ਵਾਰਡ ਦੀ ਰਹਿਨੁਮਾਈ ਕਰਦਾ ਆ ਰਿਹਾ। ਭਾਵੇਂ ਚਲੋ ਜਿਹੜਾ ਮਰਜ਼ੀ ਸਾਨੂੰ ਇਲਾਕਾ ਮਿਲਦਾ, ਕੁਛ ਇਲਾਕੇ ਕੱਟੇ ਵੀ ਜਾਂਦੇ ਨੇ, ਕੁਛ ਇਲਾਕੇ ਨਵੇਂ ਨਾਲ ਜੁੜ ਵੀ ਜਾਂਦੇ ਨੇ। ਜੇ ਆਪਾਂ ਲੋਕਾਂ ਦੀ ਸੇਵਾ ਕਰਦੇ ਹਾਂ ਤਾਂ ਤਾਂ ਹੀ ਸਾਨੂੰ ਵੀ ਲੋਕ ਬਾਰ-ਬਾਰ ਮਤਲਬ ਚੁਣ ਕੇ ਅਤੇ ਇਹ ਸੇਵਾ ਕਰਨ ਦਾ ਮੌਕਾ ਦਿੰਦੇ ਨੇ। ਗੱਲ ਕਰੀਏ ਜੇ ਕਾਂਗਰਸ ਦੀ, ਤਾਂ ਕਾਂਗਰਸ 'ਚ ਜਿੰਨੀ ਦੇਰ ਵੀ ਸੇਵਾ ਨਿਭਾਈ, ਸਾਨੂੰ ਉਸ ਚੀਜ਼ ਦਾ ਅੱਗੇ ਵਧਣ ਦਾ ਕਿਸੇ ਨੇ ਵੀ ਮੌਕਾ ਨਹੀਂ ਦਿੱਤਾ ਜੀ। ਜੇ ਆਪਾਂ ਗੱਲ ਕਰੀਏ ਕਿ ਜੇ ਮੇਰੇ ਫਾਦਰ ਸਾਹਿਬ ਸੀਗੇ, ਉਹਨਾਂ ਦੀ ਸੀਨੀਓਰਟੀ ਨੂੰ ਦੇਖਿਆ ਜਾਵੇ ਤਾਂ ਅੱਜ ਤੱਕ ਕਦੀ ਉਹਨਾਂ ਨੂੰ ਕਿਸੇ ਚੀਜ਼ ਦਾ ਮੌਕਾ ਹੀ ਨਹੀਂ ਮਿਲਿਆ ਕਿ ਉਹ ਵੱਧ ਚੜ੍ਹ ਕੇ ਇਕੱਲੇ ਵਾਰਡ ਤੋਂ ਉੱਠ ਕੇ ਬਾਕੀ ਜਲੰਧਰ ਸ਼ਹਿਰ ਦੀ ਵੀ ਸੇਵਾ ਕਰ ਸਕਣ। ਇਸ ਤਰ੍ਹਾਂ ਹੀ ਜੀ ਆਪਾਂ ਚਲੋ ਲਾਲਚ ਨਹੀਂ ਆਪਾਂ ਇਹਨੂੰ ਇਸ ਚੀਜ਼ ਨੂੰ ਕਹਿ ਸਕਦੇ, ਪਰ ਇਹ ਹੈ ਕਿ ਜਦੋਂ ਆਪਾਂ ਇੰਨਾ ਟਾਈਮ ਆਪਾਂ ਇਸ ਚੀਜ਼ ਦੇ ਵਿੱਚ ਨਿਭਾਉਂਦੇ ਹਾਂ ਤਾਂ ਸਾਨੂੰ ਵੀ ਕਿਤੇ ਨਾ ਕਿਤੇ ਆਸ ਹੁੰਦੀ ਹੈ ਕਿ ਆਪਾਂ ਅੱਗੇ ਵਧੀਏ, ਜਾਂ ਕੋਈ ਬੰਦੇ ਨੂੰ ਇਹ ਹੁੰਦਾ ਕਿ ਓਪਰਚੁਨਿਟੀ ਸਾਨੂੰ ਮਿਲੇ ਅੱਗੇ ਵਧਣ ਦੀ। ਅਤੇ ਇੱਕ ਤਾਂ ਇੱਕ ਇਹ ਫੈਕਟਰ ਰਿਹਾ, ਅਤੇ ਦੂਸਰਾ ਜੇ ਆਪਾਂ ਗੱਲ ਕਰੀਏ ਕਿ ਹੁਣ ਨਵੇਂ ਨਵੇਂ ਬੰਦੇ ਜਦੋਂ ਆਉਣੇ ਸ਼ੁਰੂ ਹੋ ਜਾਣ ਨਾ ਕਿਸੇ ਪਾਰਟੀ 'ਚ, ਤਾਂ ਉਦੋਂ ਪਿਛਲਿਆਂ ਨੂੰ ਦਰਨਕਾਰ ਕਰਨਾ ਸ਼ੁਰੂ ਕਰ ਦਿੰਦੀ, ਭਾਵੇਂ ਜਿਹੜੀ ਮਰਜ਼ੀ ਪਾਰਟੀ ਹੋਵੇ। ਮੈਂ ਐਨਾਲਾਈਜ਼ ਕੀਤਾ ਸੀਗਾ ਕਿ ਚਲੋ ਜੇ ਆਪਾਂ ਕਾਂਗਰਸ ਨੂੰ ਛੱਡ ਕੇ ਆਪਾਂ BJP 'ਚ ਜਾਂਦੇ ਹਾਂ, ਅਤੇ BJP 'ਚ ਆਪਾਂ ਗਏ ਹਾਂ, ਪਰ ਉੱਥੇ ਵੀ ਆਹੀ ਹਾਲਾਤ ਦੇਖੇ ਆਪਾਂ ਜਾ ਕੇ ਕਿ ਮਤਲਬ ਉੱਥੇ ਵੀ ਕੋਈ ਮਜ਼ਾ ਨਹੀਂ ਹੈਗਾ ਇਸ ਚੀਜ਼ ਦਾ। ਨਵੀਂ ਜੁਆਇਨਿੰਗ ਉਹਨਾਂ ਨੇ ਕਰਾ ਤਾਂ ਲਈਆਂ, ਪਰ ਉੱਥੇ ਜਦੋਂ ਨਾ ਸਾਨੂੰ ਕਿਤੇ ਕੋਈ ਤਵੱਜੋ ਦਿੱਤੀ ਉਹਨਾਂ ਨੇ ਕਿਸੇ ਚੀਜ਼ ਦੀ। ਜੇ ਆਪਾਂ ਕਿਸੇ ਉੱਥੇ ਜਾਂਦੇ ਸੀਗੇ ਪਾਰਟੀ ਦੇ ਪ੍ਰੋਗਰਾਮ 'ਤੇ, ਉੱਥੇ ਸਾਨੂੰ ਪੂਰਾ ਦਰਨਕਾਰ ਕੀਤਾ ਜਾਂਦਾ ਸੀਗਾ। ਇਸ ਕਰਕੇ ਹੁਣ ਫਿਰ ਮੇਨ ਜਿਹੜੀ ਸਭ ਤੋਂ ਵੱਡੀ ਦਿੱਕਤ ਆ ਰਹੀ ਸੀਗੀ ਕਿ ਸਾਡੇ ਕੰਮ ਨਹੀਂ ਸੀ ਹੋ ਰਹੇ। ਵਾਰਡ ਦੀ ਜਨਤਾ ਸਾਡੇ ਕੋਲ ਆਉਂਦੀ ਸੀਗੀ ਅਤੇ ਸਾਡੇ ਕੰਮ ਨਹੀਂ ਸੀ ਹੋ ਪਾ ਰਹੇ। ਜਦੋਂ ਕਿਸੇ ਅਫਸਰ ਨੂੰ ਫੋਨ ਕਰੀਦਾ ਸੀਗਾ ਤਾਂ ਉਹ ਇਸ ਚੀਜ਼ ਨੂੰ ਚਲੋ ਹਾਂ ਹਾਂ ਤਾਂ ਹਰ ਕੋਈ ਕਰਦਾ, ਅੱਜ ਕਰ ਦਿੰਦੇ, ਕੱਲ੍ਹ ਕਰ ਦਿੰਦੇ, ਅਤੇ ਉਸ ਤੋਂ ਬਾਅਦ ਮਤਲਬ ਸਾਡਾ ਕੋਈ ਕੰਮ ਨਹੀਂ ਸੀ ਹੋਇਆ ਜੀ। ਅਤੇ ਪਿੱਛੇ ਫਿਰ ਚਲੋ ਹੁਣ ਆਮ ਆਦਮੀ ਪਾਰਟੀ 'ਚ ਆਪਾਂ ਆਏ ਹਾਂ, ਅਤੇ ਇਸ ਕਰਕੇ ਇਹੀ ਸੋਚ ਲੈ ਕੇ ਆਏ ਹਾਂ ਕਿ ਜਿਹੜੀ ਸਾਡੀ ਜਨਤਾ ਉਹ ਪਰੇਸ਼ਾਨ ਨਾ ਹੋਵੇ। ਕਿਤੇ ਨਾ ਕਿਤੇ ਸਾਨੂੰ ਵੀ ਇਹੀ ਚੀਜ਼ ਦਾ ਲੱਗਦਾ ਸੀਗਾ ਕਿ ਜਨਤਾ ਸਾਡੇ ਕੋਲ ਆਉਂਦੀ ਹੈ ਅਤੇ ਉਹ ਸਾਡੇ ਕੰਮ ਨਹੀਂ ਸੀ ਪੂਰੇ ਹੋ ਪਾਉਂਦੇ, ਅਫਸਰ ਜਿਹੜੇ ਸੀ ਉਹ ਸਾਡੀ ਨਹੀਂ ਸੀ ਸੁਣਦੇ। ਕਿਤੇ ਨਾ ਕਿਤੇ ਇਹ ਵੀ ਬਹੁਤ ਵੱਡਾ ਪੁਆਇੰਟ ਰਿਹਾ ਕਿ ਮੈਂ ਹੁਣ ਆਮ ਆਦਮੀ ਪਾਰਟੀ 'ਚ ਆਇਆ ਵਾਂ।
ਤੁਹਾਡੀ ਸੁਸ਼ੀਲ ਕੁਮਾਰ ਰਿੰਕੂ ਨਾਲ ਬੜੀ ਘਰ ਉੱਠਣੀ ਬੈਠਣੀ ਸੀ, ਤੁਸੀਂ ਇੱਕ ਭਰਾ, ਵੱਡਾ ਭਰਾ ਸਮਝਦੇ ਸੀ, ਫਿਰ ਇੱਕੋ ਦਮ ਕੀ ਹੋ ਜਾਂਦਾ BJP 'ਚ ਤੁਸੀਂ ਸੇਵਾ ਨਿਭਾਉਂਦੇ ਨਿਭਾਉਂਦੇ ਕਦੋਂ ਸ਼ੀਤਲ ਅੰਗੁਰਾਲ ਵੱਲੋਂ ਇਹ ਨਾਮਜ਼ਦਗੀ ਭਰਨ ਜਾਂਦੇ ਆ ਤੇ ਉੱਥੇ ਤੁਹਾਡੇ ਵੱਲੋਂ ਉਹਨਾਂ ਨੂੰ ਲੱਡੂਆਂ ਨਾਲ ਤੋਲਿਆ ਵੀ ਜਾਂਦਾ ਹੈਗਾ, ਇੱਕੋ ਦਮ ਕੀ ਹੋ ਗਿਆ? ਕਿਹੜੀ ਇਸ ਦੀ ਨਾਰਾਜ਼?
ਨਹੀਂ, ਨਾਰਾਜ਼ਗੀ ਦੇਖੋ ਕੋਈ ਨਹੀਂ ਹੈ, ਭਰਾਵਾਂ ਨੇ ਭਰਾ ਹੀ ਰਹਿਣਾ। ਅੱਜ ਜੇ ਰਿੰਕੂ ਭਾਜੀ ਹੁਣ ਚਲੋ ਜੇ ਦੂਸਰੀ ਪਾਰਟੀ 'ਚ ਨੇ, ਇੱਕ ਇਹ ਜਿਹੜੇ ਰਿਸ਼ਤੇ ਹੁੰਦੇ ਨੇ ਇਹ ਰਿਸ਼ਤੇ ਖਤਮ ਨਹੀਂ ਹੋ ਜਾਂਦੇ। ਪਾਰਟੀਬਾਜ਼ੀ ਇੱਕ ਅਲੱਗ ਚੀਜ਼ ਹੁੰਦੀ ਹੈ ਅਤੇ ਉਹ ਭਰਾ ਸੀਗਾ, ਉਹਨੇ ਭਰਾ ਹੀ ਰਹਿਣਾ। ਜੇ ਸ਼ੀਤਲ ਭਾਜੀ ਵੱਡਾ ਭਰਾ ਉਹਨੂੰ ਮੰਨਿਆ ਸੀ ਤਾਂ ਉਹਨੇ ਭਰਾ ਹੀ ਰਹਿਣਾ। ਇਹ ਇਲੈਕਸ਼ਨ ਅੱਜ ਦੇ ਨੇ, ਇਹ ਬੀਤ ਜਾਣੇ ਆ, ਉਸ ਤੋਂ ਬਾਅਦ ਆਪਾਂ ਇੱਕ ਦੂਸਰੇ ਦੇ ਮੂੰਹ ਮੱਥੇ ਲੱਗਣਾ, ਇੱਕ ਦੂਸਰੇ ਨੂੰ ਮਿਲਣਾ ਜੁਲਣਾ, ਕੋਈ ਐਸੀ ਗੱਲ ਨਹੀਂ ਹੈਗੀ, ਕੋਈ ਉਹਨਾਂ ਨਾਲ ਨਾਰਾਜ਼ਗੀ ਨਹੀਂ ਹੈਗੀ। ਰਿੰਕੂ ਜੀ ਵੀ ਆਪਣੇ ਭਰਾ ਨੇ, ਸ਼ੀਤਲ ਜੀ ਵੀ ਭਰਾ ਨੇ, ਪਰ ਜਿੱਥੇ ਤੱਕ ਗੱਲ ਆਉਂਦੀ ਪਾਰਟੀਬਾਜ਼ੀ ਦੀ ਜਾਂ ਆਪਾਂ ਇਹ ਹੈ ਕਿ ਚਲੋ ਹੁਣ ਜਿੱਥੇ ਜਿੱਥੇ ਕਿਸੇ ਦਾ ਮਨ ਠੀਕ ਬੈਠਾ ਆਪਾਂ ਉੱਥੇ ਚਲੇ ਗਏ ਜੀ। ਆਪਾਂ ਤਾਂ ਮੇਨ ਇਹ ਗੱਲ ਹੈ ਕਿ ਜਿਹੜੀ ਸਾਡੀ ਵਾਰਡ ਦੀ ਜਨਤਾ ਉਹ ਪਰੇਸ਼ਾਨ ਨਾ ਹੋਵੇ ਅਤੇ ਮੈਂ ਉਹਨਾਂ ਦੇ ਕੰਮ ਕਰਾ ਸਕਾਂ ਜੀ।
ਤੁਸੀਂ BJP ਦੇ ਵਿੱਚ ਵੀ ਕੰਮ ਕਰਦੇ, ਸੇਵਾ ਨਿਭਾਉਂਦੇ ਆਏ ਹੋ, ਕੀ ਕਾਰਨ ਕੀ ਰਹਿ ਗਿਆ BJP ਨੂੰ ਅਲਵਿਦਾ ਕਹਿਣਾ? ਕੀ ਉਹ ਉੱਥੇ ਕੀ ਕਿਹੜੇ ਨਵੇਂ ਸ਼ਾਮਿਲ ਹੁੰਦੇ ਨੇ, ਕਿਆ ਉਹਨਾਂ ਦੀ ਸੁਣੀ ਨਹੀਂ ਜਾਂਦੀ?
ਇਹੀ ਚੀਜ਼ ਹੈਗੀ ਹੈ ਜੀ, ਨਵੇਂ ਉਹ ਸ਼ਾਮਲ ਤਾਂ ਉਹਨਾਂ ਨੇ ਜ਼ਰੂਰ ਕਰ ਲਏ, ਪਰ ਜਦੋਂ ਸ਼ਾਮਲ ਕਰਨ ਤੋਂ ਬਾਅਦ ਜਦੋਂ ਤੁਸੀਂ ਬੰਦੇ ਨੂੰ ਪੁੱਛਣਾ ਹੀ ਨਹੀਂ ਤਾਂ ਫਿਰ ਉੱਥੇ ਆਪਾਂ ਵੀ ਕੀ ਕਰ ਸਕਦੇ ਹਾਂ ਜੀ। ਨਵੇਂ ਨਵੇਂ ਨੂੰ ਸ਼ਾਮਲ ਕਰਾਈ ਜਾਣਾ, ਕਰਾਈ ਜਾਣਾ, ਅਤੇ ਜਦੋਂ ਤੁਸੀਂ ਬੰਦੇ ਦੀ ਬਾਤ ਹੀ ਨਹੀਂ ਪੁੱਛਣੀ ਤਾਂ ਫਿਰ ਉਹ ਚੀਜ਼ ਸਾਡਾ ਵੀ ਕੋਈ ਵਜੂਦ ਹੈਗਾ ਸ਼ਹਿਰ ਦੇ ਵਿੱਚ, ਇੰਨੇ ਪੁਰਾਣੇ ਸਾਡੇ, ਚਲੋ ਮੇਰੇ ਦਾਦਾ ਜੀ ਦੇ ਟਾਈਮ ਦੇ ਲਾ ਲਓ, ਮੇਰੇ ਫਾਦਰ ਸਾਹਿਬ ਲਾ ਲਓ, ਮੇਰੇ ਮਦਰ ਲਾ ਲਓ, ਹੁਣ ਜੇ ਮੈਂ ਆਇਆ ਅਤੇ ਸਾਡਾ ਵੀ ਕਿਸੇ ਮਤਲਬ ਕਿਸੇ ਪਾਸੇ ਵਜੂਦ ਹੈਗਾ। ਅਤੇ ਇਹ ਮਤਲਬ ਜਿੱਦਾਂ ਜੇ ਦਰਨਕਾਰ ਕਰਨਗੇ ਅਤੇ ਮੈਂ ਆਉਣ ਵਾਲੇ ਟਾਈਮ 'ਚ ਇਹਨਾਂ ਨੂੰ ਵੀ ਇਹੀ ਕਹਿੰਦਾ ਕਿ ਬੰਦੇ ਤੁਸੀਂ ਸ਼ਾਮਲ ਕਰਦੇ ਹੋ, ਉਹਨਾਂ ਦੀ ਕਦਰ ਕਰਨੀ ਸਿੱਖੋ।
40 ਸਾਲ ਤੁਸੀਂ ਕਾਂਗਰਸ ਦੇ ਵਿੱਚ ਨਿਭਾਏ, ਤੁਹਾਡੇ ਦਾਦਾ ਜੀ ਵੀ ਸੇਵਾ ਨਿਭਾਉਂਦੇ ਰਹੇ ਮੁਹੱਲੇ ਦੀ, ਫਿਰ ਤੁਹਾਡੇ ਫਾਦਰ ਸਾਹਿਬਾਨ ਵੱਲੋਂ ਵੀ ਇੱਥੇ ਗਰੋਵਰ ਵੱਲੋਂ ਪੂਰੀ ਸੇਵਾ ਨਿਭਾਈ ਹੈਗੀ, ਫਿਰ ਕਾਂਗਰਸ ਦੇ ਵਿੱਚ ਵੀ ਅਲਵਿਦਾ ਕਹਿ ਦਿੱਤਾ, ਉਹਨਾਂ ਦਾ ਕੀ ਕਾਰਨ ਸੀ ਕਿਹੜਾ ਕਾਂਗਰਸ ਨੂੰ ਤੁਸੀਂ 40 ਸਾਲ ਸੇਵਾ ਨਿਭਾਉਂਦੇ, ਇੱਕੋ ਦਮ ਹੀ ਕਾਰਨ ਕੀ ਰਹਿ ਗਿਆ?
ਨਹੀਂ, ਕੋਈ ਐਸਾ ਪਾਰਟੀਕੂਲਰ ਕਾਰਨ ਨਹੀਂ ਜੀ। ਦੇਖੋ ਸਰਕਾਰ ਨਹੀਂ ਸੀਗੀ ਪਿੱਛੇ, ਮੈਂ ਜੇ ਗੱਲ ਕਰਾਂ ਜਦੋਂ ਸਰਕਾਰ ਚੇਂਜ ਹੋਈ, ਮੇਨ ਮੋਟਿਵ ਹੈਗਾ ਜੀ ਕਿ ਜਿਹੜੇ ਸਾਡੇ ਕੋਲ ਲੋਕ ਹੁਣ ਜਿਸ ਹਿਸਾਬ ਦੀ ਰੂਟੀਨ ਲੋਕਾਂ ਦੀ ਬਣੀ ਹੋਈ ਸੀਗੀ ਸਾਡੇ ਕੋਲ ਘਰ ਆਉਣ ਦੀ, ਕੰਮ ਕਰਾਉਣ ਦੀ, ਅਤੇ ਜਦੋਂ ਕੰਮ ਹੀ ਨਹੀਂ ਹੋਣੇ ਜੀ ਕਿਸੇ ਦੇ ਤਾਂ ਫਿਰ ਆਪਾਂ ਉਸ ਪਾਰਟੀ 'ਚ ਰਹਿ ਕੇ ਵੀ ਕੀ ਕਰਨਾ ਜੀ।
ਮੇਨ ਤੁਹਾਡਾ ਟੋਪਿਕ ਆ, ਹਾਂ ਵੀ ਸਾਨੂੰ ਲੋਕਾਂ ਨੇ ਚੁਣਿਆ, ਉਹਨਾਂ ਦੇ ਕੰਮ ਮੇਨ ਕੰਮ ਨਹੀਂ ਹੋਣਗੇ ਤੇ ਲੋਕ ਸਾਨੂੰ ਕਿੱਦਾਂ?
ਲੋਕ ਦੁਬਾਰਾ ਕਿਉਂ ਚੁਣਨਗੇ ਜੀ?
ਤੇ BJP ਦਾ ਮੇਨ ਟੋਪਿਕ ਆ, ਨਵਿਆਂ ਨੂੰ ਸ਼ਾਮਲ ਕਰ ਲੈਂਦੇ ਆ ਤਾਂ ਸਿਰਫ ਉਹ ਨਵਿਆਂ ਨੂੰ ਸਾਈਡ 'ਤੇ ਰੱਖਿਆ।
ਗੱਲ ਇਹ ਹੈ, ਸਿਰਫ ਸ਼ਾਮਲ ਕਰਦੇ ਨੇ, ਉਸ ਤੋਂ ਬਾਅਦ ਕੋਈ ਤਵੱਜੋ ਨਹੀਂ ਹੈ ਜੀ, ਕੋਈ ਕੁਛ ਨਹੀਂ ਹੈ। ਕਿਤੇ ਪਾਰਟੀ ਦਾ ਕੋਈ ਪ੍ਰੋਗਰਾਮ ਹੁੰਦਾ ਸੀਗਾ ਤਾਂ ਸਾਨੂੰ ਮੈਸੇਜ ਨਹੀਂ ਸੀਗਾ, ਮਤਲਬ ਕਿਤੇ ਕੋਈ ਜਾਣਾ ਆਉਣਾ, ਉੱਥੇ ਸਾਨੂੰ ਜੇ ਆਪੇ ਕਿਸੇ ਦੇ ਥਰੂ ਪਤਾ ਲੱਗ ਗਿਆ ਤਾਂ ਲੱਗ ਗਿਆ, ਪਾਰਟੀ ਵੱਲੋਂ ਕੋਈ ਮੈਸੇਜ ਨਹੀਂ ਸੀ ਹੁੰਦਾ।
ਜੀ।
ਈਵਨ ਕਿ ਜੇ ਮੈਂ 2 ਮਹੀਨੇ ਉਹ 'ਚ BJP party 'ਚ ਰਿਹਾ ਤਾਂ ਜ਼ਿਲ੍ਹਾ ਪ੍ਰਧਾਨ ਨੂੰ ਅੱਜ ਤੱਕ ਮੇਰਾ ਨਾਮ ਹੀ ਨਹੀਂ ਸੀ ਪਤਾ ਕਿ ਮੈਂ ਪਾਰਟੀ 'ਚ ਸ਼ਾਮਲ ਹੋਇਆ ਕਿ ਨਹੀਂ ਹੋਇਆ।
ਜ਼ਿਲ੍ਹਾ ਪ੍ਰਧਾਨ ਤੱਕ ਨਹੀਂ ਪਤਾ ਹਾਂ ਵੀ ਅਨਮੋਲ ਗਰੋਵਰ।
ਹਾਂ, ਕੌਣ ਸੀਗਾ, ਜਾਂ ਮਤਲਬ ਇਹਨਾਂ ਨੂੰ ਵੀ ਕੋਈ ਆਪਾਂ ਤਵੱਜੋ ਦੇਣੀ, ਇਹਨਾਂ ਨੂੰ ਕੋਈ ਮੈਸੇਜ ਦੇਣਾ। ਦੇਖੋ, ਆਪਾਂ ਤਾਂ ਕੰਮ ਕਰਨਾ ਜੀ।
ਜੀ।
ਜੇ ਹੁਣ ਆਪਾਂ ਆਮ ਆਦਮੀ ਪਾਰਟੀ 'ਚ ਵੀ ਆਏ ਹਾਂ ਤੇ ਆਪਾਂ ਤਾਂ ਲੋਕ ਹਿੱਤ ਵਾਸਤੇ ਹਾਂ ਕਿ ਚਲੋ ਜੇ ਸਾਡੇ ਲੋਕਾਂ ਦੇ ਕੰਮ ਹੁੰਦੇ ਰਹਿਣਗੇ ਤੇ ਲੋਕੀ ਵੀ, ਉਹਨਾਂ ਨੂੰ ਵੀ ਖੁਸ਼ੀ ਮਹਿਸੂਸ ਹੋਏਗੀ।
ਜੀ।
ਹੁਣ ਅੱਜ ਤੁਸੀਂ ਇਹ ਚੀਜ਼ ਦੇਖੋ ਕਿ ਇੱਥੇ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ, ਆਪਣੇ ਮੰਤਰੀ ਸਾਹਿਬ ਸਾਰੇ ਇੱਕ ਇੱਕ ਵਾਰਡ ਦੇ ਉੱਤੇ ਇੱਕ ਇੱਕ ਮੰਤਰੀ ਇਹਨਾਂ ਨੇ ਲਗਾਇਆ ਹੋਇਆ ਤੇ ਕੰਮ ਕਰਨ ਦਾ ਮੈਂ ਕਹਿੰਦਾ ਮਜ਼ਾ ਆ ਗਿਆ ਜੀ। ਆਪਾਂ ਮੂੰਹੋਂ ਹਾਲੇ ਗੱਲ ਕੱਢੀ ਦੀ ਹੈ ਤੇ ਉਸੇ ਵੇਲੇ ਮੰਤਰੀ ਸਾਹਿਬ ਕਮਿਸ਼ਨਰ ਸਾਹਿਬ ਨੂੰ ਕਹਿੰਦੇ ਨੇ ਜਾਂ ਆਪਣੇ DC ਸਾਹਿਬ ਨੂੰ ਕਹਿੰਦੇ ਨੇ ਤੇ ਉਸੇ ਵੇਲੇ ਕੰਮ ਮਤਲਬ ਔਨ ਪ੍ਰੋਸੈਸ ਉਹਨਾਂ ਨੇ ਪਾ ਦਿੱਤਾ ਕਿ ਹਾਲੇ ਤਾਂ ਚਲੋ ਕੋਡ ਲੱਗਾ ਹੋਇਆ ਤੇ ਉਹ ਨਹੀਂ ਇਹ ਚੀਜ਼ ਕਰ ਸਕਦੇ। ਉਹ ਕਹਿ ਰਹੇ ਕਿ ਜਿੱਦਾਂ ਹੀ ਆ 10 ਤਰੀਕ ਨੂੰ ਇਲੈਕਸ਼ਨ ਹੋਣ ਤੋਂ ਬਾਅਦ 13 ਤਰੀਕ ਨੂੰ ਰਿਜ਼ਲਟ ਆਉਂਦਾ, ਕੋਡ ਆਫ ਕੰਡਕਟ ਹਟਦਾ ਤੇ ਇਮੀਡੀਏਟਲੀ ਇਫੈਕਟ 'ਚ ਵੀ ਆਏ ਆ ਤੇ ਆਪਾਂ ਤਾਂ ਲੋਕ ਹਿੱਤ ਵਾਸਤੇ ਆ ਕਿ ਚਲੋ ਜੇ ਸਾਡੇ ਲੋਕਾਂ ਦੇ ਕੰਮ ਹੁੰਦੇ ਰਹਿਣਗੇ ਤੇ ਲੋਕੀ ਵੀ, ਉਹਨਾਂ ਨੂੰ ਵੀ ਖੁਸ਼ੀ ਮਹਿਸੂਸ ਹੋਏਗੀ।
ਜੀ।
ਹੁਣ ਅੱਜ ਤੁਸੀਂ ਇਹ ਚੀਜ਼ ਦੇਖੋ ਕਿ ਇੱਥੇ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ, ਆਪਣੇ ਮੰਤਰੀ ਸਾਹਿਬ ਸਾਰੇ ਇੱਕ ਇੱਕ ਵਾਰਡ ਦੇ ਉੱਤੇ ਇੱਕ ਇੱਕ ਮੰਤਰੀ ਇਹਨਾਂ ਨੇ ਲਗਾਇਆ ਹੋਇਆ ਤੇ ਕੰਮ ਕਰਨ ਦਾ ਮੈਂ ਕਹਿੰਦਾ ਮਜ਼ਾ ਆ ਗਿਆ ਜੀ। ਆਪਾਂ ਮੂੰਹੋਂ ਹਾਲੇ ਗੱਲ ਕੱਢੀ ਦੀ ਹੈ ਤੇ ਉਸੇ ਵੇਲੇ ਮੰਤਰੀ ਸਾਹਿਬ ਕਮਿਸ਼ਨਰ ਸਾਹਿਬ ਨੂੰ ਕਹਿੰਦੇ ਨੇ ਜਾਂ ਆਪਣੇ DC ਸਾਹਿਬ ਨੂੰ ਕਹਿੰਦੇ ਨੇ ਤੇ ਉਸੇ ਵੇਲੇ ਕੰਮ ਮਤਲਬ ਔਨ ਪ੍ਰੋਸੈਸ ਉਹਨਾਂ ਨੇ ਪਾ ਦਿੱਤਾ ਕਿ ਹਾਲੇ ਤਾਂ ਚਲੋ ਕੋਡ ਲੱਗਾ ਹੋਇਆ ਤੇ ਉਹ ਨਹੀਂ ਇਹ ਚੀਜ਼ ਕਰ ਸਕਦੇ। ਉਹ ਕਹਿ ਰਹੇ ਕਿ ਜਿੱਦਾਂ ਹੀ ਆ 10 ਤਰੀਕ ਨੂੰ ਇਲੈਕਸ਼ਨ ਹੋਣ ਤੋਂ ਬਾਅਦ 13 ਤਰੀਕ ਨੂੰ ਰਿਜ਼ਲਟ ਆਉਂਦਾ, ਕੋਡ ਆਫ ਕੰਡਕਟ ਹਟਦਾ ਤੇ ਇਮੀਡੀਏਟਲੀ ਇਫੈਕਟਸ ਦੇ ਨਾਲ ਉਹ ਕੰਮ ਸਾਡੇ ਜਿਹੜੇ ਵਾਰਡ ਦੇ ਰਹਿੰਦੇ ਉਹ ਕੀਤੇ ਜਾਣਗੇ ਜੀ।
ਆਮ ਆਦਮੀ ਪਾਰਟੀ ਵੱਲੋਂ ਜੋ ਕਹਿੰਦੇ ਨੇ ਉਹ ਕਰਕੇ ਦਿਖਾ ਰਹੇ ਨੇ।
ਬਿਲਕੁਲ ਦਿਖਾ ਰਹੇ ਨੇ ਜੀ। ਆਮ ਆਦਮੀ ਪਾਰਟੀ ਇੱਕ ਐਸੀ ਪਾਰਟੀ ਹੈ, ਮੈਨੂੰ ਹੁਣ ਆ ਕੇ ਮਹਿਸੂਸ ਹੋ ਰਿਹਾ ਕਿ ਜੋ ਪਿਛਲੀਆਂ ਪਾਰਟੀਆਂ ਸੀਗੀਆਂ ਜਿੰਨਾ 'ਚ ਜੇ ਕਾਂਗਰਸ 'ਚ ਵੀ ਆਪਾਂ ਸੇਵਾ ਕੀਤੀ ਤਾਂ ਇੰਨਾ ਇਮੀਡੀਏਟ ਇਫੈਕਟਲੀ ਕੰਮ ਨਹੀਂ ਸੀ ਹੁੰਦਾ, ਤੇ ਜੇ BJP 'ਚ ਗਏ ਉੱਥੇ ਤਾਂ ਪੁੱਛ ਗਿੱਛ ਹੀ ਹੈ ਨਹੀਂ ਜੀ ਕਿਸੇ ਦੀ।
ਜੀ, ਤੁਸੀਂ ਦੇਖਿਆ ਸੀ ਅਨਮੋਲ ਗਰੋਵਰ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਮੈਂ ਪਿਛਲੇ 40 ਸਾਲਾਂ ਤੋਂ ਮੇਰੇ ਫਾਦਰ ਦਾਦਾ ਜੀ ਵੱਲੋਂ ਸੇਵਾ ਕਾਂਗਰਸ 'ਚ ਨਿਭਾਈ ਹੈ ਤੇ 2 ਮਹੀਨੇ BJP ਦੇ ਵਿੱਚ ਰਹੇ ਨੇ ਜੁਆਇਨਿੰਗ, ਤੇ ਉਸ ਤੋਂ ਉਹਨਾਂ ਨੂੰ ਨਵੇਂ ਬੰਦਿਆਂ ਨੂੰ ਨਹੀਂ ਪੁੱਛਿਆ ਜਾਂਦਾ, ਤੇ ਇਸੇ ਲਈ ਅਸੀਂ ਹੁਣ ਕਿਹੜੀ ਹੈ ਮੇਰੇ ਪਰਿਵਾਰ ਨੇ ਕਿਹੜੀ ਪਾਰਟੀ ਚੁਣੀ ਹੈ ਆਮ ਆਦਮੀ ਪਾਰਟੀ ਵੱਲੋਂ ਜੋ ਹਰ ਹਲਕੇ ਦੇ ਵਿੱਚ ਮੰਤਰੀ ਸਾਹਿਬ ਵੱਲੋਂ ਤੇ ਲੋਕਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ, ਕਿਹੜੇ ਕੰਮ ਹੈ ਉਹਨਾਂ ਵੱਲੋਂ ਕੰਮ ਵੀ ਕਿਹੜੇ ਹੈ ਉਹ ਕਰਵਾਏ ਜਾ ਰਹੇ ਨੇ। ਕੈਮਰਾਮੈਨ ਅਜੇ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।